ਦੁਨੀਆ ਦਾ ਵੀ ਕੋਈ ਹਾਲ ਨਹੀਂ ਹੈਗਾ ਗਾ। ਹੁਣ ਮੈਂ ਆਉਂਦਾ ਪਿਆ ਸੀ ਮੋਟਰ ਸਾਈਕਲ ਤੇ, ਤੇ ਵੇਖਿਆ ਰਸਤੇ ਦੇ ਵਿੱਚ اک ਆਹ ਚੁੰਨੀ ਡਿੱਗੀ ਪਈ ਕਿਸੇ ਦੀ। ਹੋ ਸਕਦਾ ਮੋਟਰ ਸਾਈਕਲ ਦੇ ਮਗਰ ਜਨਾਨੀ ਬੈਠੀ ਹੋਵੇ, ਕੋਈ ਵੀ ਔਰਤ ਬੈਠੀ ਹੋਵੇ, ਤੇ ਉਹਦੇ ਤੋਂ ਇਹ ਗਲ ਦੇ ਵਿੱਚ ਹੀ ਹੋ ਸਕਦੀ ਏ, ਉਹਨੂੰ ਨਹੀਂ ਪਤਾ ਲੱਗਾ ਗਾ, ਥੱਲੇ ਡਿੱਗ ਪਈ। ਤੇ ਕਈ ਵਾਰੀ ਦੋਸਤੋ ਇਸ ਤਰ੍ਹਾਂ ਹੁੰਦਾ, ਇਹ ਗੱਲਾਂ ਤਾਂ ਨਿੱਕੀਆਂ ਨਿੱਕੀਆਂ ਨੇ ਤੇ ਪਰ ਕਾਰਨਾਮੇ ਇਹ ਵੱਡੇ ਕਰ ਜਾਂਦੀਆਂ ਨੇ। ਉਹਨਾਂ ਦਾ ਕਾਰਨ ਇਹ ਆ, ਕਈ ਵਾਰੀ ਮਗਰ ਲੇਡੀਜ਼ ਬੈਠੀ ਹੋਵੇ, ਕੋਈ ਵੀ ਜਨਾਨੀ ਬੈਠੀ ਹੋਵੇ, ਤੇ ਚੁੰਨੀ ਹੌਲੀ ਹੌਲੀ ਆਪਣੇ ਇੱਥੇ ਟਾਇਰ ਦੇ ਵਿੱਚ, ਚੈਨ ਦੇ ਵਿੱਚ ਵਲੀ ਜਾਵੇ ਜਾਂ ਚੱਕੇ 'ਚ ਵਲੀ ਜਾਵੇ ਤੇ ਸਿਰ ਪਰਨੇ ਉਹਨੇ ਥੱਲੇ ਵੱਜਣਾ। ਤੇ ਇਸ ਕਰਕੇ ਆਪਾਂ ਹਰ ਇੱਕ ਨੂੰ ਆਹਨੇ ਆਂ, ਇਹੋ ਜਿਹਾ ਕੰਮ ਨਾ ਕਰਿਆ ਕਰੋ। ਜਦੋਂ ਮੋਟਰ ਸਾਈਕਲ ਦੇ ਮਗਰ ਬੈਠਦੇ ਜੇ, ਉਦੋਂ ਇਹ ਧਿਆਨ ਦਿਆ ਕਰੋ ਕਿ ਚੁੰਨੀ ਕਿਤੇ ਥੱਲੇ ਤੇ ਨਹੀਂ ਲਮਕਦੀ ਆਪਣੀ। ਇਹ ਚੀਜ਼ ਵੱਲ ਜ਼ਰੂਰ ਖਿਆਲ ਰੱਖਣਾ ਆਪਾਂ। ਤੇ ਗੱਲਾਂ ਇਹ ਨਿੱਕੀਆਂ ਨਿੱਕੀਆਂ ਨੇ, ਪਰ ਇਹਨਾਂ ਨਾਲ ਕਾਰਨਾਮੇ ਵੱਡੇ ਹੋ ਜਾਂਦੇ ਨੇ। ਤੇ ਵਾਰ-ਵਾਰ ਆਪਾਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਕਦੇ ਇਹੋ ਜਿਹਾ ਕੋਈ ਨਾ ਚਾਂਸ ਹੋਵੇ। ਚੱਲ ਆਹ ਤਾਂ ਕੱਚਾ ਰਾਹ ਸੀ, ਰਸਤੇ ਦੇ ਵਿੱਚ ਕੀ ਪਤਾ ਕਿਹੜਾ ਕਰਮਾਂ ਵਾਲਾ ਲੰਘਿਆ ਤੇ ਆਹ ਚੁੰਨੀ ਥੱਲੇ ਨਾ ਇੰਜ ਵਿਛੀ ਪਈ, ਇੰਜ ਲੰਮੇ ਪਈ ਹੋਈ ਸੀ, ਕਿਤੇ ਮੋਟਰ ਸਾਈਕਲ ਦੇ ਵਿੱਚੋਂ ਹੀ ਐਵੇਂ ਡਿੱਗ ਪਈ। ਹੋ ਸਕਦਾ ਕੋਈ ਫ੍ਰੀ ਪਈ ਹੋਵੇ, ਮਗਰਲੇ ਪਾਸੇ ਰੱਖੀ ਹੋਵੇ, ਜਾਂ ਕਿਸੇ ਦੇ ਲਿਫਾਫੇ ਜਾਂ ਬੈਗ ਦੇ ਵਿੱਚੋਂ ਡਿੱਗ ਪਈ ਹੋਵੇ। ਕੋਈ ਕਾਰਨ ਤਾਂ ਹੈਗਾ ਹੀ ਜਿਹੜੀ ਡਿੱਗੀ ਚੁੰਨੀ। ਤੇ ਜੇ ਕਿਤੇ ਲੇਡੀ ਜਾਂ ਕਿਸੇ ਦੇ ਕੋਈ ਵੀ ਕੋਈ ਬੱਚਾ ਹੀ ਹੁੰਦਾ, ਮਗਰ ਬੁੱਕਲ ਮਾਰ ਕੇ ਬੈਠਾ ਹੁੰਦਾ, ਕੋਈ ਜਨਾਨੀ ਉਹੀ ਵਿਚਾਰੇ ਬਜ਼ੁਰਗ ਬੈਠੀ ਹੁੰਦੀ, ਤੇ ਉਹਦੇ ਦਿਮਾਗ 'ਚ ਗੱਲ ਨਾ ਆਈ ਹੋਵੇ, ਤੇ ਜੇ ਇਸ ਤਰ੍ਹਾਂ ਹੇਠਾਂ ਵਲੀ ਜਾਵੇ ਚੱਕੇ ਦੇ ਵਿੱਚ ਜਾਂ ਚੈਨ 'ਚ ਵਲੀ ਜਾਵੇ ਤੇ ਨੁਕਸਾਨ ਹੀ ਕਰਨਾ ਉਹਨੇ। ਇਸ ਕਰਕੇ ਆਹਨੇ ਇਹੋ ਜਿਹੀਆਂ ਚੀਜ਼ਾਂ ਦਾ ਧਿਆਨ ਰੱਖੋ। ਅੱਗੇ ਵੀ ਅਸੀਂ ਪਿਛਲੇ ਸਾਲ ਵੀ ਇਹੋ ਜਿਹੀ ਇੱਕ ਵੀਡੀਓ ਬਣਾ ਕੇ ਪਾਈ ਸੀ, ਆਪਣੇ ਫੇਸਬੁੱਕ ਤੇ ਵੀ ਆਪਣੀ ਵੀਡੀਓ ਹੈਗੀ, ਪਰ ਇਹੋ ਜਿਹੇ ਕੰਮਾਂ ਦਾ ਧਿਆਨ ਜ਼ਰੂਰ ਰੱਖੋ। ਜੇ ਕੋਈ ਆਪਣੇ ਮਗਰ ਬੈਠਦਾ ਤੇ ਉਹਨੂੰ ਆਪਾਂ ਆਖੀਏ, "ਭਾਈ ਜੀ, ਆਪਦਾ ਚੁੰਨੀ ਸੰਭਾਲ ਕੇ ਮਾੜਾ ਜਿਹਾ।" ਸਿਆਲਾਂ ਵਿੱਚ ਸ਼ਾਲ ਦੀ ਬੁੱਕਲ ਜ਼ਿਆਦਾ ਮਾਰੀ ਹੁੰਦੀ, ਉਦੋਂ ਆਪਾਂ ਨੂੰ ਪਤਾ ਕਿ ਕੱਪੜੇ ਆਪਣੀ ਮੱਤ ਮਾਰ ਦਿੰਦੇ ਨੇ। ਕਈਆਂ ਦੇ ਤਾਂ ਉਦੋਂ ਲੋਈਆਂ ਵਿੱਚ ਆ ਜਾਂਦੀਆਂ ਨੇ, ਪਰ ਹੁਣ ਤਾਂ ਗਰਮੀ ਏ, ਗਰਮੀ ਦੇ ਵਿੱਚ ਵੀ ਆਪਣੇ ਵੇਖ ਲਓ ਪਤਲਾ ਜਿਹਾ ਲੀੜਾ, ਇਹ ਵੀ ਨਹੀਂ ਸਾਂਭਿਆ ਗਿਆ ਗਾ। ਇਹ ਕੀ ਪਤਾ ਹੁਣ ਕਿਹੜੇ ਕਰਮਾਂ ਵਾਲੇ ਦਾ ਹੈਗਾ। ਇਸ ਕਰਕੇ ਆਪਾਂ ਆਹਨੇ ਇਹੋ ਜਿਹੀਆਂ ਚੀਜ਼ਾਂ ਵੱਲ ਆਪਾਂ ਧਿਆਨ ਦਈਏ ਤੇ ਕੋਈ ਕਿਸੇ ਦਾ ਨੁਕਸਾਨ ਨਾ ਹੋਵੇ। ਇਹ ਗੱਲਾਂ ਨਿੱਕੀਆਂ ਨਿੱਕੀਆਂ ਨੇ, ਕੰਮ ਵੱਡੇ ਕਾਰੇ ਕਰ ਜਾਂਦੀਆਂ ਨੇ। ਆਪਾਂ ਇਸ ਚੀਜ਼ ਬਾਰੇ ਨਾ ਧਿਆਨ ਨਹੀਂ ਦਿੰਦੇ ਗੇ।
ਮੈਂ ਹੁਣ ਹੀ ਆਉਂਦਾ ਪਿਆ ਮੋਟਰ ਤੇ, ਹੋ ਸਕਦਾ ਕੋਈ ਇਹਨੂੰ ਪਛਾਣ ਕੇ ਲੈ ਜੇ। ਇਹ ਆਪਾਂ ਨਾਲ ਹੀ ਅੱਗੇ ਅਮਰੂਦ ਦੇ ਨਾਲ ਟੰਗ ਦਿੰਦੇ ਜਾਂ ਇੱਥੇ ਆੜੂ ਦੇ ਨਾਲ ਟੰਗ ਦਿੰਦੇ ਆਂ। ਜਿਹਦੀ ਹੋਈ ਨਿਗਾਹ 'ਚ ਆ ਗਈ ਤੇ ਉਹ ਲੈ ਜਾਏਗਾ, ਪਰ ਇਸ ਤਰ੍ਹਾਂ ਕੰਮ ਗਲਤ ਨੇ। ਮੈਂ ਹੁਣ ਹੀ ਆਉਂਦਾ ਪਿਆ ਤੇ ਰਸਤੇ ਦੇ ਵਿੱਚ ਵੇਖਿਆ ਤਾਂ ਚੁੰਨੀ ਪਈ ਹੋਈ। ਇਹ ਨਹੀਂ ਪਤਾ ਕਿ ਹੁਣ ਕਿਹਦੀ, ਜਾਂ ਕਿਸੇ ਬੰਦੇ ਕੋਲ ਡਿੱਗੀ ਜਾਂ ਕਿਸੇ ਔਰਤ ਕੋਲੋਂ ਡਿੱਗੀ ਏ। ਮਗਰ ਬੈਠੀ ਹੋ ਸਕਦੀ ਕਿ ਉਹਦੇ ਕੋਲ ਰਿਸ਼ਕ ਗਈ ਹੋਵੇ, ਉਹਨੂੰ ਪਤਾ ਨਾ ਲੱਗੇ, ਉਹਦੇ ਝੋਲੀ 'ਚ ਹੋਵੇ। ਤੇ ਇਹਨਾਂ ਗੱਲਾਂ ਵੱਲ ਆਪਾਂ ਧਿਆਨ ਜ਼ਰੂਰ ਦਈਏ। ਤੇ ਵੀਡੀਓ ਤੁਹਾਨੂੰ ਚੰਗੀ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਗਾਂਹ ਕਿਸੇ ਦਾ ਵੀ ਕੋਈ ਹੈਲਪ ਹੋ ਸਕੇ। ਧੰਨਵਾਦ ਜੀ।